ਸਾਡਾ ਅੱਜ ਦਾ ਸੰਦੇਸ਼ ਹੈ ਇੱਕ ਦ੍ਰਿਸ਼ਟੀ। ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਇਹ ਸਿੱਖ ਰਹੇ ਹਾਂ ਕਿ ਯੀਸ਼ੂ ਨੇ ਕੀ ਸਿਖਾਇਆ। ਹੁਣ ਸਾਨੂੰ ਯੀਸ਼ੂ ਦੇ ਸਭ ਤੋਂ ਪ੍ਰਸਿੱਧ ਉਪਦੇਸ਼, ਪਰਬਤ ਉੱਤੇ ਦਿੱਤੇ ਗਏ ਉਪਦੇਸ਼, ਉਸ ਦੇ ਅੱਧੇ ਤੋਂ ਜ਼ਿਆਦਾ ਹਿੱਸੇ ਤੱਕ ਅਸੀਂ ਪਹੁੰਚ ਚੁੱਕੇ ਹਾਂ। ਇਸ ਸੰਦੇਸ਼ ਵਿੱਚ ਅਸੀਂ ਹੋਰ ਗੱਲਾਂ ਸਿੱਖਾਂਗੇ। ਯੀਸ਼ੂ ਇਸ ਸੰਸਾਰ ਉੱਤੇ ਕਿਉਂ ਆਏ? ਯੀਸ਼ੂ ਇਸ ਦੁਨੀਆ ਵਿੱਚ ਸਾਡੇ ਪਾਪਾਂ ਦਾ ਬਲੀਦਾਨ ਦੇਣ ਦੇ ਲਈ ਆਏ। ਉਹਨਾਂ ਨੇ ਰਸਤਾ ਖੋਲ੍ਹਿਆ ਤਾਂ ਕਿ ਪਾਪ ਵਿੱਚ ਫਸੇ ਲੋਕ ਆਪਣੇ ਅਸਲੀ ਮਕਸਦ ਨੂੰ ਫਿਰ ਤੋਂ ਪਾ ਸਕਣ, ਯਾਨੀ ਪਰਮੇਸ਼ਵਰ ਦੇ ਪਵਿੱਤਰ ਅਤੇ ਚੰਗੇ ਬੇਟੇ ਬੇਟੀਆਂ ਬਣ ਸਕਣ। ਜਦੋਂ ਯੀਸ਼ੂ ਧਰਤੀ ਉੱਤੇ ਸਨ ਤਾਂ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਉਹ ਉਹਨਾਂ ਤੋਂ ਸਿੱਖਣ ਅਤੇ ਯੀਸ਼ੂ ਜਿਹਾ ਹੀ ਬਣਨ, ਕਿਉਂਕਿ ਉਹੀ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਆਦਰਸ਼ ਇੱਕ ਉਦਾਹਰਨ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਚਾਰ ਆਇਤ ਉੱਨੀ, ਮੱਤੀ ਅਧਿਆਇ ਗਿਆਰਾਂ ਆਇਤ ਉਨੱਤੀ, ਰੋਮੀਓ ਅਧਿਆਇ ਅੱਠ ਆਇਤ ਉਨੱਤੀ ਵਿੱਚ ਪੜ੍ਹਦੇ ਹਾਂ। ਪਹਾੜੀ ਉਪਦੇਸ਼ ਯੀਸ਼ੂ ਦੀ ਸਿੱਖਿਆ ਦਾ ਸਭ ਤੋਂ ਵੱਡਾ ਉਦਾਹਰਨ ਹੈ, ਜਿੱਥੇ ਯੀਸ਼ੂ ਨੇ ਦੱਸਿਆ ਕਿ ਪਰਮੇਸ਼ਵਰ ਦੇ ਬੇਟੇ ਬੇਟੀਆਂ ਦਾ ਸੁਭਾਅ, ਚਰਿੱਤਰ ਅਤੇ ਪਰਮੇਸ਼ਵਰ ਦੇ ਨਾਲ ਉਹਨਾਂ ਦਾ ਰਿਸ਼ਤਾ ਕਿਹੋ ਜਿਹਾ ਹੋਣਾ ਚਾਹੀਦਾ ਹੈ। ਯੀਸ਼ੂ ਦੇ ਉਪਦੇਸ਼ ਨੂੰ ਸਹੀ ਤਰ੍ਹਾਂ ਨਾਲ ਸਮਝਣ ਦੇ ਲਈ ਇਹ ਦੇਖਣਾ ਜ਼ਰੂਰੀ ਹੈ ਕਿ ਉਹ ਕਿਸ ਨਾਲ ਗੱਲ ਕਰ ਰਹੇ ਸਨ ਅਤੇ ਉਹ ਕੀ ਸਿਖਾਉਣਾ ਚਾਹੁੰਦੇ ਸਨ। ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਇੱਕ ਯਹੂਦੀ ਦੇ ਰੂਪ ਵਿੱਚ ਯੀਸ਼ੂ ਨੇ ਜਨਮ ਲਿਆ। ਉਹਨਾਂ ਦੇ ਭਵਿੱਖਵਕਤਾਵਾਂ ਦੀ ਕਿਤਾਬਾਂ ਦੇ ਅਨੁਸਾਰ ਯਹੂਦੀ ਲੋਕ ਮਸੀਹਾ, ਈਸ਼ਵਰ ਦਾ ਭੇਜਿਆ ਹੋਇਆ ਦਿਵਯ ਵਿਅਕਤੀ, ਉਸ ਦੇ ਆਉਣ ਦਾ ਯਹੂਦੀ ਲੋਕ ਇੰਤਜ਼ਾਰ ਕਰ ਰਹੇ ਸਨ। ਉਹ ਮੰਨਦੇ ਸਨ ਕਿ ਮਸੀਹਾ ਆ ਕੇ ਪਰਮੇਸ਼ਵਰ ਦਾ ਰਾਜ ਸਥਾਪਿਤ ਕਰੇਗਾ ਅਤੇ ਹਮੇਸ਼ਾ ਦੇ ਲਈ ਚੰਗਾਈ ਅਤੇ ਧਾਰਮਿਕਤਾ ਲਿਆਵੇਗਾ। ਜਿਸ ਤਰ੍ਹਾਂ ਅਸੀਂ ਅਧਿਆਇ ਦੋ ਦਾਨੀਏਲ ਵਿੱਚ ਪੜ੍ਹਦੇ ਹਾਂ ਆਇਤ ਚੁਤਾਲੀ ਵਿੱਚ, ਦਾਨੀਏਲ ਅਧਿਆਇ ਨੌ ਆਇਤ ਚੌਵੀ ਵਿੱਚ ਵੀ। ਯੀਸ਼ੂ ਦੀ ਗੱਲਾਂ ਸੁਣਨ ਵਾਲੇ ਕਈ ਲੋਕ ਮੰਨਦੇ ਸਨ ਕਿ ਉਹੀ ਮਸੀਹ ਹੈ, ਲੇਕਿਨ ਉਹ ਇਹ ਨਹੀਂ ਜਾਣਦੇ ਸਨ ਕਿ ਯੀਸ਼ੂ ਮਨੁੱਖ ਦੇ ਪਾਪਾਂ ਦਾ ਬਲੀਦਾਨ ਦੇਣ ਅਤੇ ਪਰਮੇਸ਼ਵਰ ਦੇ ਰਾਜ ਦਾ ਰਸਤਾ ਖੋਲ੍ਹਣ ਦੇ ਲਈ ਆਏ ਸਨ। ਆਪਣੇ ਉਪਦੇਸ਼ਾਂ ਵਿੱਚ ਯੀਸ਼ੂ ਲੋਕਾਂ ਨੂੰ ਤਿਆਰ ਕਰ ਰਹੇ ਸਨ ਤਾਂ ਕਿ ਉਹ ਉਸ ਉਧਾਰ ਮੁਕਤੀ ਨੂੰ ਸਵੀਕਾਰ ਕਰ ਸਕਣ ਜੋ ਆਪਣੀ ਮ੍ਰਿਤਿੂ ਦੇ ਜ਼ਰੀਏ ਯੀਸ਼ੂ ਦੇਣ ਜਾ ਰਿਹਾ ਸੀ। ਲੋਕਾਂ ਨੂੰ ਆਪਣੀ ਪਵਿੱਤਰ ਕਿਤਾਬਾਂ, ਪੁਰਾਣਾ ਨਿਯਮ ਬਾਈਬਲ ਤੋਂ ਪਤਾ ਸੀ ਕਿ ਸਿਰਫ ਧਰਮੀ ਲੋਕ ਹੀ ਪਰਮੇਸ਼ਵਰ ਦੇ ਰਾਜ ਵਿੱਚ ਜਾ ਸਕਦੇ ਹਨ। ਜਿਸ ਤਰ੍ਹਾਂ ਭਜਨ ਸੰਹਿਤਾ ਅਧਿਆਇ ਚੌਵੀ ਆਇਤ ਤਿੰਨ ਅਤੇ ਚਾਰ ਵਿੱਚ ਲਿਖਿਆ ਹੋਇਆ ਹੈ। ਅੱਜ ਅਸੀਂ ਧਾਰਮਿਕਤਾ ਸ਼ਬਦ ਦਾ ਅਰਥ ਇਹ ਮੰਨਦੇ ਹਾਂ ਕਿ ਅਸੀਂ ਯੀਸ਼ੂ ਤੇ ਵਿਸ਼ਵਾਸ ਕਰਕੇ ਪਰਮੇਸ਼ਵਰ ਦੇ ਨਾਲ ਸਹੀ ਸੰਬੰਧ ਵਿੱਚ ਹਾਂ।
ਪ੍ਰੇਰਿਤ ਪੌਲੁਸ ਨੇ ਵੀ ਇਸ ਸ਼ਬਦ ਦਾ ਸਹੀ ਅਰਥ ਕੀਤਾ ਹੈ, ਜੋ ਕਿ ਅਸੀਂ ਰੋਮੀਓ ਅਧਿਆਇ ਚਾਰ ਆਇਤ ਬਾਈ ਅਤੇ ਪੰਜ ਅਤੇ ਇੱਕ ਵਿੱਚ ਪੜ੍ਹਦੇ ਹਾਂ। ਲੇਕਿਨ ਜ਼ਿਆਦਾਤਰ ਸਮੇਂ ਬਾਈਬਲ ਵਿੱਚ ਇਸ ਦਾ ਅਰਥ ਹੁੰਦਾ ਹੈ ਸਹੀ ਕੰਮ ਕਰਨਾ, ਸਹੀ ਕਰਨਾ, ਜਿਸ ਤਰ੍ਹਾਂ ਰੋਮੀਓ ਅਧਿਆਇ ਛੇ ਆਇਤ ਸੋਲਾਂ ਅਤੇ ਅਠਾਰਾਂ ਅਤੇ ਵੀਹ ਵਿੱਚ ਅਸੀਂ ਪੜ੍ਹਦੇ ਹਾਂ। ਯੀਸ਼ੂ ਦੇ ਸਮੇਂ ਦੇ ਲੋਕ ਵੀ ਇਸੇ ਅਰਥ ਵਿੱਚ ਇਸ ਨੂੰ ਸਮਝਦੇ ਸਨ। ਯੀਸ਼ੂ ਦੇ ਸਮੇਂ ਦੇ ਲੋਕ ਧਾਰਮਿਕਤਾ, ਸਹੀ ਕੰਮ ਕਰਨ ਦੇ ਬਾਰੇ ਵਿੱਚ ਕੁਝ ਆਪਣੇ ਧਾਰਮਿਕ ਆਗੂਆਂ, ਸ਼ਾਸਤਰੀਆਂ ਅਤੇ ਫਰੀਸੀਆਂ ਤੋਂ ਸਿੱਖਦੇ ਸਨ। ਲੇਕਿਨ ਯੀਸ਼ੂ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਧਾਰਮਿਕਤਾ ਸ਼ਾਸਤਰੀਆਂ ਅਤੇ ਫਰੀਸੀਆਂ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ। ਇਹ ਸੁਣ ਕੇ ਲੋਕ ਹੈਰਾਨ ਹੋ ਗਏ, ਕਿਉਂਕਿ ਉਹ ਅਗਵੇ ਬਹੁਤ ਹੀ ਸਾਵਧਾਨੀ ਨਾਲ ਮੂਸਾ ਦੀ ਵਿਵਸਥਾ, ਜੋ ਕਿ ਪਰਮੇਸ਼ਵਰ ਨੇ ਸਿਨਾਈ ਪਰਬਤ ਉੱਤੇ ਦਿੱਤੀ ਸੀ, ਉਸ ਦਾ ਪਾਲਨ ਕਰਦੇ ਸਨ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਪੰਜ ਆਇਤ ਵੀਹ ਵਿੱਚ ਪੜ੍ਹਦੇ ਹਾਂ। ਸ਼ਾਸਤਰੀਆਂ ਤੇ ਫਰੀਸੀਆਂ ਦੇ ਕੰਮ ਦੇਖਣ ਵਿੱਚ ਤਾਂ ਲੱਗਦਾ ਸੀ ਕਿ ਉਹ ਪਰਮੇਸ਼ਵਰ ਦੀ ਵਿਵਸਥਾ ਦਾ ਹਰ ਨਿਯਮ ਪੂਰਾ ਕਰਦੇ ਹਨ, ਲੇਕਿਨ ਯੀਸ਼ੂ ਨੇ ਯੀਸ਼ੂ ਦੇ ਆਉਣ ਤੋਂ ਪਹਿਲੇ ਕਈ ਸਦੀਆਂ ਤੋਂ ਇਹਨਾਂ ਆਗੂਆਂ ਨੇ ਆਪਣੀ ਖੁਦ ਦੀਆਂ ਪਰੰਪਰਾਵਾਂ ਅਤੇ ਨਿਯਮ ਵਿਵਸਥਾ ਵਿੱਚ ਜੋੜ ਦਿੱਤੇ ਸਨ, ਜਿਸ ਤੋਂ ਵਿਵਸਥਾ ਦੀ ਅਸਲੀ ਭਾਵਨਾ ਅਤੇ ਉਦੇਸ਼ ਕਦੀ ਪੂਰਾ ਨਹੀਂ ਹੁੰਦਾ ਸੀ। ਯੀਸ਼ੂ ਨੇ ਆਪਣੇ ਉਪਦੇਸ਼ਾਂ ਦੇ ਬਾਕੀ ਭਾਗ ਵਿੱਚ ਦਿਖਾਇਆ ਕਿ ਸ਼ਾਸਤਰੀਆਂ ਅਤੇ ਫਰੀਸੀਆਂ ਦੀ ਧਾਰਮਿਕਤਾ ਝੂਠੀ ਸੀ ਅਤੇ ਯੀਸ਼ੂ ਨੇ ਦੱਸਿਆ ਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਕਿਹੋ ਜਿਹੀ ਸੱਚੀ ਧਾਰਮਿਕਤਾ ਵਿੱਚ ਦੇਖਣਾ ਚਾਹੁੰਦਾ ਹੈ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਪੰਜ ਆਇਤ ਇੱਕੀ ਅਤੇ ਅਠਤਾਲੀ ਵਿੱਚ ਪੜ੍ਹਦੇ ਹਾਂ। ਇਸ ਵਿੱਚ ਯੀਸ਼ੂ ਨੇ ਛੇ ਉਦਾਹਰਨਾਂ ਦਿੱਤੀਆਂ, ਜਿਨ੍ਹਾਂ ਤੋਂ ਉਹਨਾਂ ਨੂੰ ਦਿਖਾਇਆ ਕਿ ਇਹਨਾਂ ਲੋਕਾਂ ਨੇ ਪਰਮੇਸ਼ਵਰ ਦੀ ਵਿਵਸਥਾ ਨੂੰ ਗਲਤ ਤਰੀਕੇ ਨਾਲ ਦੱਸਿਆ ਅਤੇ ਉਸ ਦਾ ਸਹੀ ਮਤਲਬ ਗਵਾ ਦਿੱਤਾ। ਗੁੱਸਾ, ਵਿਭਚਾਰ, ਤਲਾਕ, ਸਹੁੰ ਖਾਣਾ, ਬਦਲਾ ਲੈਣਾ ਅਤੇ ਦੁਸ਼ਮਣਾਂ ਨਾਲ ਪ੍ਰੇਮ ਨਾ ਕਰਨਾ। ਮੱਤੀ ਅਧਿਆਇ ਛੇ ਆਇਤ ਇੱਕ ਆਇਤ ਅਠਾਰਾਂ ਵਿੱਚ ਯੀਸ਼ੂ ਨੇ ਕਿਹਾ ਕਿ ਉਹਨਾਂ ਦੇ ਕੁਝ ਕੰਮ ਸਹੀ ਤਾਂ ਦਿਖਦੇ ਹਨ, ਲੇਕਿਨ ਉਹਨਾਂ ਦੇ ਇਰਾਦੇ ਗਲਤ ਹਨ। ਉਹ ਉਪਵਾਸ, ਪ੍ਰਾਰਥਨਾ ਅਤੇ ਦਾਨ ਇਸ ਲਈ ਕਰਦੇ ਹਨ ਤਾਂ ਕਿ ਲੋਕ ਉਹਨਾਂ ਨੂੰ ਦੇਖਣ ਅਤੇ ਉਹਨਾਂ ਦੀ ਤਾਰੀਫ ਕਰਨ। ਆਪਣੇ ਉਪਦੇਸ਼ ਵਿੱਚ ਯੀਸ਼ੂ ਨੇ ਇਹ ਵੀ ਦੱਸਿਆ ਕਿ ਪਰਮੇਸ਼ਵਰ ਅਜਿਹੇ ਦਿਲ ਚਾਹੁੰਦਾ ਹੈ ਜੋ ਪੂਰੀ ਤਰ੍ਹਾਂ ਨਾਲ ਉਸ ਦੇ ਪ੍ਰਤੀ ਸਮਰਪਿਤ ਹੋਣ। ਉਹ ਅਜਿਹੇ ਲੋਕ ਚਾਹੁੰਦਾ ਹੈ ਜੋ ਉਸ ਦੀ ਸਤੁਤੀ, ਆਦਰ ਅਤੇ ਮਹਿਮਾ ਦੇ ਲਈ ਜੀਣ। ਯੀਸ਼ੂ ਨੇ ਆਪਣੇ ਉਪਦੇਸ਼ ਵਿੱਚ ਇੱਕ ਹੋਰ ਨਵੀਂ ਅਤੇ ਅਦਭੁਤ ਗੱਲ ਦੱਸੀ ਕਿ ਪਰਮੇਸ਼ਵਰ ਇੱਕ ਪਿਆਰ ਕਰਨ ਵਾਲਾ ਸਵਰਗੀ ਪਿਤਾ ਹੈ ਜੋ ਆਪਣੇ ਬੇਟੇ ਅਤੇ ਬੇਟੀਆਂ ਦਾ ਖਿਆਲ ਰੱਖਦਾ ਹੈ। ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਕਿਹਾ ਕਿ ਉਹ ਇਹ ਸਮਝ ਕਰ ਜੀਣ ਕਿ ਉਹਨਾਂ ਦਾ ਇੱਕ ਸਵਰਗੀ ਪਿਤਾ ਹੈ ਜੋ ਸਭ ਕੁਝ ਦੇਖਦਾ ਅਤੇ ਜਾਣਦਾ ਹੈ, ਨਾ ਕੇਵਲ ਉਹਨਾਂ ਦੇ ਕੰਮ ਬਲਕਿ ਉਹਨਾਂ ਦੇ ਇਰਾਦੇ ਵੀ ਜਾਣਦਾ ਹੈ।
ਯੀਸ਼ੂ ਨੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਕਿ ਉਹ ਆਪਣੇ ਸਵਰਗੀ ਪਿਤਾ ਦੀ ਇੱਛਾ ਪੂਰੀ ਕਰਨ ਦੇ ਲਈ ਜੀਣ। ਯੀਸ਼ੂ ਨੇ ਇਹ ਵੀ ਕਿਹਾ ਕਿ ਉਹ ਧਾਰਮਿਕ ਅਗੁਵੇ ਪਖੰਡੀ ਲੋਕ ਜਿਹੇ ਨਾ ਬਣਨ ਜੋ ਲੋਕਾਂ ਨੂੰ ਦਿਖਾਉਣ ਦੇ ਲਈ ਚੰਗੇ ਕੰਮ ਕਰਦੇ ਹਨ, ਬਲਕਿ ਹਰ ਕੰਮ ਪਰਮੇਸ਼ਵਰ ਨੂੰ ਪ੍ਰਸੰਨ ਕਰਨ ਦੇ ਲਈ ਤੁਸੀਂ ਕਰੋ। ਆਪਣੇ ਉਪਦੇਸ਼ ਦੇ ਅਗਲੇ ਹਿੱਸੇ ਵਿੱਚ ਯੀਸ਼ੂ ਨੇ ਪ੍ਰਾਥਮਿਕਤਾਵਾਂ ਦੇ ਬਾਰੇ ਵਿੱਚ ਸਿਖਾਉਣਾ ਸ਼ੁਰੂ ਕੀਤਾ ਕਿ ਵਾਸਤਵ ਵਿੱਚ ਸਭ ਤੋਂ ਮਹੱਤਵਪੂਰਨ ਕੀ ਹੈ। ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਕਿਹਾ ਕਿ ਉਹ ਕੇਵਲ ਇਸ ਜੀਵਨ ਦੇ ਲਈ ਨਾ ਜੀਣ, ਬਲਕਿ ਆਉਣ ਵਾਲੇ ਆਤਮਿਕ ਜੀਵਨ ਦੇ ਲਈ ਵੀ ਤਿਆਰ ਰਹਿਣ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਛੇ ਆਇਤ ਉੱਨੀ ਅਤੇ ਇੱਕੀ ਵਿੱਚ ਪੜ੍ਹਦੇ ਹਾਂ, ਯੀਸ਼ੂ ਨੇ ਕਿਹਾ, ਆਪਣੇ ਲਈ ਪ੍ਰਿਥਵੀ ਉੱਤੇ ਧਨ ਇਕੱਠਾ ਨਾ ਕਰੋ, ਜਿੱਥੇ ਕੀੜਾ ਕੀੜੇ ਅਤੇ ਜੰਗ ਉਸ ਨੂੰ ਨਸ਼ਟ ਕਰ ਦਿੰਦੇ ਹਨ ਅਤੇ ਜਿੱਥੇ ਚੋਰ ਸੇਂਧ ਲਗਾ ਕੇ ਚੁਰਾ ਲੈਂਦੇ ਹਨ, ਕਿਉਂਕਿ ਜਿੱਥੇ ਤੁਹਾਡਾ ਧਨ ਹੈ ਉੱਥੇ ਤੁਹਾਡਾ ਮਨ ਵੀ ਹੋਵੇਗਾ। ਯੀਸ਼ੂ ਨੇ ਕੀ ਕਿਹਾ? ਇਸ ਨੂੰ ਸਮਝਣ ਤੋਂ ਪਹਿਲੇ ਸਾਨੂੰ ਇਸ ਦੁਨੀਆ ਅਤੇ ਆਪਣੇ ਭਵਿੱਖ ਦੇ ਬਾਰੇ ਵਿੱਚ ਕੁਝ ਗੱਲਾਂ ਸਮਝ ਲੈਣੀਆਂ ਚਾਹੀਦੀਆਂ ਹਨ। ਪਰਮੇਸ਼ਵਰ ਨੇ ਇਸ ਦੁਨੀਆ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਲਈ ਇੱਕ ਘਰ ਦੇ ਰੂਪ ਵਿੱਚ ਬਣਾਇਆ ਸੀ, ਲੇਕਿਨ ਪਾਪ ਦੇ ਕਾਰਨ ਇਹ ਦੁਨੀਆ ਵੈਸੀ ਨਹੀਂ ਰਹੀ ਜਿਸ ਤਰ੍ਹਾਂ ਪਰਮੇਸ਼ਵਰ ਨੇ ਬਣਾਈ ਸੀ। ਜਦੋਂ ਆਦਮ, ਜੋ ਪਹਿਲਾ ਇਨਸਾਨ ਸੀ, ਉਸਨੇ ਪਾਪ ਕੀਤਾ ਤਾਂ ਕੇਵਲ ਇਨਸਾਨ ਹੀ ਨਹੀਂ ਬਲਕਿ ਪ੍ਰਿਥਵੀ ਵੀ ਵਿਗੜ ਗਈ। ਜਿਸ ਤਰ੍ਹਾਂ ਅਸੀਂ ਉਤਪਤੀ ਅਧਿਆਇ ਤਿੰਨ ਆਇਤ ਸਤਾਰਾਂ ਤੇ ਉੱਨੀ ਵਿੱਚ ਪੜ੍ਹਦੇ ਹਾਂ, ਇਹ ਭੌਤਿਕ ਦੁਨੀਆ ਭ੍ਰਸ਼ਟਤਾ ਅਤੇ ਮ੍ਰਿਤਿੂ ਦੇ ਸ਼ਰਾਪ ਹੇਠ ਆ ਗਈ। ਇੱਥੇ ਸਿਰਫ ਇਨਸਾਨ ਹੀ ਨਹੀਂ ਮਰਦੇ ਬਲਕਿ ਹਰ ਜੀਵ ਮਰਦਾ ਹੈ ਅਤੇ ਨਿਰਜੀਵ ਚੀਜ਼ਾਂ ਵੀ ਹੌਲੀ-ਹੌਲੀ ਖਰਾਬ ਹੋ ਜਾਂਦੀਆਂ ਹਨ, ਟੁੱਟਦੀਆਂ ਹਨ ਅਤੇ ਬਿਖਰ ਜਾਂਦੀਆਂ ਹਨ। ਰੋਮੀਓ ਅਧਿਆਇ ਪੰਜ ਆਇਤ ਬਾਰਾਂ। ਜਦੋਂ ਆਦਮ ਨੇ ਪਾਪ ਕੀਤਾ ਤਾਂ ਪਾਪ ਪੂਰੇ ਮਾਨਵ ਜਾਤੀ ਵਿੱਚ ਆ ਗਿਆ। ਉਸ ਦੇ ਪਾਪ ਦੇ ਕਾਰਨ ਮੌਤ ਪੂਰੀ ਦੁਨੀਆ ਵਿੱਚ ਫੈਲ ਗਈ ਅਤੇ ਸਭ ਕੁਝ ਖਰਾਬ ਹੋਣ ਲੱਗਾ, ਕਿਉਂਕਿ ਸਭ ਨੇ ਪਾਪ ਕੀਤਾ ਹੈ। ਜਦੋਂ ਯੀਸ਼ੂ ਦੁਬਾਰਾ ਆਉਣਗੇ ਤਾਂ ਉਹ ਧਰਤੀ ਨੂੰ ਸਾਰੀ ਭ੍ਰਸ਼ਟਤਾ ਅਤੇ ਮ੍ਰਿਤਿੂ ਤੋਂ ਦੂਰ ਕਰਕੇ ਇਸ ਨੂੰ ਪਰਮੇਸ਼ਵਰ ਅਤੇ ਉਸ ਦੇ ਪਰਿਵਾਰ ਦੇ ਲਈ ਇੱਕ ਚੰਗਾ ਅਤੇ ਹਮੇਸ਼ਾ ਰਹਿਣ ਵਾਲਾ ਘਰ ਫਿਰ ਤੋਂ ਬਣਾ ਦੇਣਗੇ। ਬਾਈਬਲ ਇਸ ਨੂੰ ਨਵੀਂ ਪ੍ਰਿਥਵੀ ਕਹਿੰਦੀ ਹੈ। ਹੁਣ ਦੇ ਸਮੇਂ ਜੋ ਲੋਕ ਹਲੇ ਸਵਰਗ ਵਿੱਚ ਹਨ, ਉਹ ਆਪਣੀ ਦੇਹ ਦੇ ਨਾਲ ਫਿਰ ਤੋਂ ਮਿਲਾਏ ਜਾਣਗੇ, ਕਬਰਾਂ ਵਿੱਚੋਂ ਉਠਾਏ ਜਾਣਗੇ ਤੇ ਹਮੇਸ਼ਾ ਦੇ ਲਈ ਪ੍ਰਭੂ ਦੇ ਨਾਲ ਧਰਤੀ ਉੱਤੇ ਰਹਿਣਗੇ। ਇਹ ਇੱਕ ਵੱਡਾ ਵਿਸ਼ਾ ਹੈ ਜਿਸ ਉੱਤੇ ਫਿਰ ਅਸੀਂ ਵਿਸਤਾਰ ਨਾਲ ਕਿਸੇ ਦਿਨ ਚਰਚਾ ਕਰਾਂਗੇ। ਦੇਖੋ, ਇਹ ਦੁਨੀਆ ਆਪਣੇ ਹੁਣ ਤੇ ਹਾਲ ਵਿੱਚ ਸਾਡਾ ਸੱਚਾ ਘਰ ਨਹੀਂ ਹੈ। ਹੁਣ ਅਸੀਂ ਇਸ ਦੁਨੀਆ ਤੋਂ ਬਸ ਗੁਜ਼ਰ ਰਹੇ ਹਾਂ, ਇੱਕ ਯਾਤਰੀ ਦੀ ਤਰ੍ਹਾਂ ਆਪਣੇ ਪਿਤਾ ਦੇ ਰਾਜ, ਸਵਰਗ ਦੇ ਰਾਜ ਦੇ ਵੱਲ, ਉਸੇ ਵੱਲ ਜਾ ਰਹੇ ਹਾਂ ਜੋ ਇੱਕ ਦਿਨ ਧਰਤੀ ਉੱਤੇ ਸਥਾਪਿਤ ਹੋਵੇਗਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਕੁਰਿੰਥੀਓ ਅਧਿਆਇ ਸੱਤ ਆਇਤ ਇਕੱਤੀ, ਪਹਿਲਾ ਪਤਰਸ ਆਇਤ ਦੋ ਅਤੇ ਗਿਆਰਾਂ।
ਇਹ ਜੀਵਨ ਅਸਥਾਈ ਅਤੇ ਬਹੁਤ ਛੋਟਾ ਹੈ ਅਤੇ ਇੱਥੇ ਕੁਝ ਵੀ ਹਮੇਸ਼ਾ ਦੇ ਲਈ ਨਹੀਂ ਰਹਿੰਦਾ। ਇਸ ਦੁਨੀਆ ਵਿੱਚ ਕੀੜੇ ਅਤੇ ਜੰਗ ਚੀਜ਼ਾਂ ਨੂੰ ਨਸ਼ਟ ਕਰ ਦਿੰਦੇ ਹਨ ਅਤੇ ਚੋਰ ਚੁਰਾ ਲੈਂਦੇ ਹਨ। ਸੰਸਾਰਿਕ ਸਮਾਨ ਖਰਾਬ ਹੋ ਜਾਂਦਾ ਹੈ, ਟੁੱਟ ਜਾਂਦਾ ਹੈ ਅਤੇ ਚੋਰੀ ਵੀ ਹੋ ਸਕਦਾ ਹੈ। ਲੇਕਿਨ ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਕਿਹਾ ਕਿ ਸਵਰਗ ਦਾ ਖਜ਼ਾਨਾ ਹਮੇਸ਼ਾ ਸੁਰੱਖਿਅਤ ਰਹਿੰਦਾ ਹੈ। ਖਜ਼ਾਨੇ ਦਾ ਮਤਲਬ ਕੇਵਲ ਪੈਸੇ ਜਾਂ ਸੰਪਤੀ ਨਹੀਂ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਹਨ: ਸਨਮਾਨ, ਤਾਕਤ, ਅਹੁਦਾ, ਸਫਲਤਾ ਜਾਂ ਲੋਕਾਂ ਤੋਂ ਮਿਲਣ ਵਾਲੀ ਤਾਰੀਫ। ਖਜ਼ਾਨਾ ਉਹੀ ਹੈ ਜੋ ਤੁਹਾਡੇ ਲਈ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦਾ ਹੈ। ਯੀਸ਼ੂ ਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਬਚਤ ਨਾ ਕਰੋ ਜਾਂ ਚੰਗੀ ਕਾਰ ਨਾ ਚਲਾਓ। ਉਹ ਇਹ ਸਮਝਾ ਰਿਹਾ ਸੀ ਕਿ ਤੁਹਾਡੇ ਦਿਲ ਦਾ ਝੁਕਾਅ ਤੁਹਾਡੇ ਸੰਸਾਰਿਕ ਸਮਾਨ ਦੀ ਤਰਫ ਕਿਸ ਤਰ੍ਹਾਂ ਹੈ। ਹੁਣ ਜਦੋਂ ਇਸ ਦੁਨੀਆ ਵਿੱਚ ਅਸੀਂ ਆਏ ਸੀ ਤਾਂ ਸਾਡੇ ਕੋਲ ਕੁਝ ਵੀ ਨਹੀਂ ਸੀ ਅਤੇ ਜਦੋਂ ਅਸੀਂ ਜਾਵਾਂਗੇ ਤਾਂ ਕੁਝ ਵੀ ਨਾਲ ਲੈ ਕੇ ਨਹੀਂ ਜਾਵਾਂਗੇ। ਅਸੀਂ ਇਸ ਦੁਨੀਆ ਵਿੱਚ ਕਿਸੇ ਵੀ ਚੀਜ਼ ਦੇ ਸਥਾਈ ਮਾਲਕ ਨਹੀਂ ਹਾਂ। ਪਹਿਲਾ ਤਿਮੋਥਿਉਸ ਅਧਿਆਇ ਛੇ ਆਇਤ ਛੇ ਅਤੇ ਅੱਠ ਦੱਸਦਾ ਹੈ, ਸੱਚੀ ਭਗਤੀ ਅਤੇ ਸੰਤੋਸ਼ ਬਹੁਤ ਵੱਡਾ ਧਨ ਹੈ। ਆਖਿਰਕਾਰ ਜਦੋਂ ਅਸੀਂ ਇਸ ਦੁਨੀਆ ਵਿੱਚ ਆਏ ਸੀ ਤਾਂ ਕੁਝ ਵੀ ਸਾਡੇ ਕੋਲ ਨਹੀਂ ਸੀ ਅਤੇ ਅਸੀਂ ਜਦੋਂ ਮਰਾਂਗੇ ਤਦ ਕੁਝ ਵੀ ਨਾਲ ਲੈ ਕੇ ਨਹੀਂ ਜਾਵਾਂਗੇ। ਇਸ ਲਈ ਅਗਰ ਸਾਡੇ ਕੋਲ ਖਾਣ ਅਤੇ ਪਹਿਨਣ ਨੂੰ ਕੁਝ ਹੈ ਤਾਂ ਸੰਤੁਸ਼ਟ ਰਹੋ। ਸਾਡਾ ਦਿਲ ਅਤੇ ਸਾਡੀ ਪ੍ਰਾਥਮਿਕਤਾਵਾਂ ਹਮੇਸ਼ਾ ਉਹਨਾਂ ਚੀਜ਼ਾਂ ਉੱਤੇ ਹੋਣੀਆਂ ਚਾਹੀਦੀਆਂ ਹਨ ਜੋ ਹਮੇਸ਼ਾ ਰਹਿਣ ਵਾਲੀਆਂ ਹਨ, ਜਿਵੇਂ ਕਿ ਜਦੋਂ ਅਸੀਂ ਆਪਣੇ ਪਿਤਾ ਪਰਮੇਸ਼ਵਰ ਨੂੰ ਮਿਲਾਂਗੇ ਤਾਂ ਉਸ ਦੀ ਮਹਿਮਾ ਜਾਂ ਉਹਨਾਂ ਲੋਕਾਂ ਦੇ ਜੀਵਨ ਜਿਨ੍ਹਾਂ ਨੂੰ ਅਸੀਂ ਅਨੰਤ ਕਾਲ ਦੇ ਲਈ ਪਾਪ ਤੋਂ ਛੁਡਾ ਲਿਆ ਹੈ। ਦੇਖੋ, ਪੌਲੁਸ ਨੇ ਉਹਨਾਂ ਲੋਕਾਂ ਨੂੰ ਕੀ ਕਿਹਾ ਜਿਨ੍ਹਾਂ ਨੂੰ ਉਸ ਨੇ ਯੀਸ਼ੂ ਵਿੱਚ ਵਿਸ਼ਵਾਸ ਦਿਲਾਇਆ ਸੀ। ਸਾਨੂੰ ਆਸ਼ਾ ਅਤੇ ਆਨੰਦ ਕਿਸ ਤੋਂ ਮਿਲਦਾ ਹੈ ਅਤੇ ਸਾਡੀ ਸ਼ਾਨ ਅਤੇ ਮੁਕਟ ਕੀ ਹੈ? ਇਹ ਤੁਸੀਂ ਹੀ ਹੋ। ਹਾਂ, ਜਦੋਂ ਅਸੀਂ ਪ੍ਰਭੂ ਯੀਸ਼ੂ ਦੇ ਸਾਹਮਣੇ ਖੜੇ ਹੋਵਾਂਗੇ ਤਦ ਅਸੀਂ ਬਹੁਤ ਖੁਸ਼ ਹੋਵਾਂਗੇ, ਕਿਉਂਕਿ ਤਦ ਤੁਸੀਂ ਸਾਨੂੰ ਬਹੁਤ ਖੁਸ਼ੀ ਦੇਵੋਗੇ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਥੈਸਲੋਨੀਕੀਓ ਅਧਿਆਇ ਦੋ ਆਇਤ ਉੱਨੀ, ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਕਿਹਾ ਕਿ ਉਹ ਅਜਿਹਾ ਜੀਵਨ ਜੀਣ ਕਿ ਉਹਨਾਂ ਦਾ ਧਨ ਸਵਰਗ ਵਿੱਚ ਜਮ੍ਹਾਂ ਹੋਵੇ, ਕਿਉਂਕਿ ਜਿੱਥੇ ਤੁਹਾਡਾ ਧਨ ਹੈ ਉੱਥੇ ਤੁਹਾਡਾ ਮਨ ਵੀ ਹੋਵੇਗਾ। ਅਗਰ ਤੁਹਾਡੀ ਸਾਰੀ ਅਹਿਮੀਅਤ ਚੀਜ਼ਾਂ ਇਸ ਧਰਤੀ ਉੱਤੇ ਹੀ ਹੈ ਤਾਂ ਤੁਹਾਨੂੰ ਇਸ ਧਰਤੀ ਦੇ ਬਾਅਦ ਦੀ ਦੁਨੀਆ ਵਿੱਚ ਕੋਈ ਦਿਲਚਸਪੀ ਨਹੀਂ ਹੋਵੇਗੀ ਅਤੇ ਤੁਸੀਂ ਇਸ ਨੂੰ ਛੱਡਣਾ ਨਹੀਂ ਚਾਹੋਗੇ। ਲੇਕਿਨ ਅਗਰ ਤੁਹਾਡੀ ਨਜ਼ਰਾਂ ਅਨੰਤ ਜੀਵਨ ਉੱਤੇ ਹਨ ਤਾਂ ਤੁਸੀਂ ਇਸ ਘੱਟ ਸਮੇਂ ਦੇ ਜੀਵਨ ਨੂੰ ਆਨੰਦ ਨਾਲ ਜੀਓਗੇ। ਇਹ ਜੀਵਨ ਬੇਕਾਰ ਨਹੀਂ ਹੈ, ਲੇਕਿਨ ਇਹੀ ਅੰਤਿਮ ਲਕਸ਼ ਵੀ ਨਹੀਂ ਹੈ।
ਇਹ ਪਹਿਲਾ ਜੀਵਨ ਆਉਣ ਵਾਲੇ ਜੀਵਨ ਤੋਂ ਬਿਹਤਰ ਨਹੀਂ ਹੈ। ਆਉਣ ਵਾਲਾ ਜੀਵਨ ਪ੍ਰਭੂ ਦੇ ਨਾਲ ਹੋਣਾ ਹੀ ਅਸਲੀ ਲਕਸ਼ ਹੈ, ਜਿਸ ਦੀ ਅਸੀਂ ਤਲਾਸ਼ ਕਰ ਰਹੇ ਹਾਂ। ਮੌਤ ਦਾ ਸਾਹਮਣਾ ਕਰਦੇ ਹੋਏ ਪੌਲੁਸ ਨੇ ਲਿਖਿਆ, ਮੇਰੇ ਲਈ ਜੀਵੰਦੇ ਰਹਿਣਾ ਮਸੀਹ ਦੇ ਲਈ ਹੈ ਅਤੇ ਮਰਨਾ ਲਾਭ ਹੈ। ਮੈਂ ਦੋ ਇੱਛਾਵਾਂ ਦੇ ਵਿੱਚ ਫਸਿਆ ਹੋਇਆ ਹਾਂ, ਕਦੀ ਮੈਂ ਜੀਣਾ ਚਾਹੁੰਦਾ ਹਾਂ ਅਤੇ ਕਦੀ ਮਸੀਹ ਦੇ ਕੋਲ ਜਾਣਾ ਚਾਹੁੰਦਾ ਹਾਂ। ਮੇਰੇ ਲਈ ਬਹੁਤ ਕੁਝ ਚੰਗਾ ਹੋਵੇਗਾ, ਲੇਕਿਨ ਤੁਹਾਡੇ ਲਈ ਇਹ ਚੰਗਾ ਹੈ ਕਿ ਮੈਂ ਹਾਲੇ ਤੱਕ ਜਿਉਂਦਾ ਰਹਾਂ। ਫਿਲਿੱਪੀਓ ਅਧਿਆਇ ਇੱਕ ਆਇਤ ਇੱਕੀ ਅਤੇ ਚੌਵੀ ਵਿੱਚ ਅਸੀਂ ਪੜ੍ਹ ਸਕਦੇ ਹਾਂ। ਯੀਸ਼ੂ ਨੇ ਇਹ ਵੀ ਕਿਹਾ ਕਿ ਤੁਹਾਡੀ ਦ੍ਰਿਸ਼ਟੀ ਇੱਕ ਹੋਣੀ ਚਾਹੀਦੀ ਹੈ। ਮੱਤੀ ਅਧਿਆਇ ਛੇ ਆਇਤ ਬਾਈ ਅਤੇ ਤੇਈ। ਅੱਖ ਯਾਨੀ ਦ੍ਰਿਸ਼ਟੀ ਸਰੀਰ ਦਾ ਦੀਵਾ ਹੈ। ਅਗਰ ਤੁਹਾਡੀ ਅੱਖ ਚੰਗੀ ਹੈ ਤਾਂ ਤੁਹਾਡਾ ਸਾਰਾ ਸਰੀਰ ਪ੍ਰਕਾਸ਼ ਨਾਲ ਭਰਿਆ ਹੈ, ਲੇਕਿਨ ਅਗਰ ਤੁਹਾਡੀ ਅੱਖ ਖਰਾਬ ਹੈ ਤਾਂ ਤੁਹਾਡਾ ਸਾਰਾ ਸਰੀਰ ਅੰਧਕਾਰ ਨਾਲ ਭਰਿਆ ਹੋਇਆ ਹੈ। ਅਗਰ ਤੁਹਾਡੇ ਅੰਦਰ ਦਾ ਪ੍ਰਕਾਸ਼ ਹੀ ਅੰਧਕਾਰ ਬਣ ਜਾਵੇ ਤਾਂ ਉਹ ਅੰਧਕਾਰ ਕਿੰਨਾ ਵੱਡਾ ਹੋਵੇਗਾ। ਇੱਕ ਅੱਖ ਦਾ ਮਤਲਬ ਹੈ ਸਿੱਧੀ ਅਤੇ ਸਾਫ਼ ਦ੍ਰਿਸ਼ਟੀ ਅਤੇ ਨੀਅਤ। ਇੱਕ ਅਜਿਹੇ ਵਿਅਕਤੀ ਦੀ ਦ੍ਰਿਸ਼ਟੀ ਜੋ ਪੂਰੀ ਤਰ੍ਹਾਂ ਨਾਲ ਸਵਰਗ ਦੇ ਰਾਜ ਆਉਣ ਵਾਲੇ ਜੀਵਨ ਉੱਤੇ ਧਿਆਨ ਲਗਾ ਲਗਾਏ ਹੋਈ ਹੈ ਅਤੇ ਜਿਸ ਦਾ ਮਕਸਦ ਪਰਮੇਸ਼ਵਰ ਨੂੰ ਪ੍ਰਸੰਨ ਕਰਨਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਆਪਣੇ ਉਪਦੇਸ਼ ਦੀ ਸ਼ੁਰੂਆਤ ਵਿੱਚ ਯੀਸ਼ੂ ਨੇ ਕਿਹਾ ਸੀ, ਧੰਨ ਹੈ ਉਹ ਜਿਸ ਦਾ ਹਿਰਦਾ ਸ਼ੁੱਧ ਹੈ, ਜਿਸ ਦਾ ਮਨ ਸ਼ੁੱਧ ਹੈ, ਕਿਉਂਕਿ ਉਹ ਪਰਮੇਸ਼ਵਰ ਨੂੰ ਦੇਖਣਗੇ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਪੰਜ ਆਇਤ ਅੱਠ ਵਿੱਚ ਪੜ੍ਹਦੇ ਹਾਂ, ਇੱਥੇ ਸ਼ੁੱਧ ਦਾ ਮਤਲਬ ਹੈ ਮਿਸ਼ਰਣ ਰਹਿਤ, ਬੁਰੀ ਇੱਛਾਵਾਂ ਤੋਂ ਮੁਕਤ। ਅਗਰ ਤੁਹਾਡੀ ਅੱਖ ਦ੍ਰਿਸ਼ਟੀ ਇੱਕ ਹੈ, ਯਾਨੀ ਤੁਹਾਡਾ ਉਦੇਸ਼ ਇੱਕ ਹੈ, ਸਵਰਗ ਵਿੱਚ ਧਨ ਜਮ੍ਹਾਂ ਕਰਨਾ ਜਾਂ ਆਪਣੇ ਪਿਤਾ ਦੀ ਮਹਿਮਾ ਦੇ ਲਈ ਜੀਣਾ, ਤਾਂ ਤੁਸੀਂ ਰੋਸ਼ਨੀ ਨਾਲ ਭਰੇ ਰਹੋਗੇ ਅਤੇ ਪਰਮੇਸ਼ਵਰ ਦੀ ਰੋਸ਼ਨੀ ਨਾਲ। ਲੇਕਿਨ ਅਗਰ ਤੁਹਾਡੀ ਅੱਖ ਦ੍ਰਿਸ਼ਟੀ ਖਰਾਬ ਹੈ, ਇਸ ਦੁਨੀਆ ਦੀ ਮਹਿਮਾ ਅਤੇ ਲੋਕਾਂ ਦੀ ਤਾਰੀਫ ਉੱਤੇ ਤੁਹਾਡਾ ਧਿਆਨ ਹੈ, ਨਾ ਕਿ ਪਰਮੇਸ਼ਵਰ ਉੱਤੇ, ਤਾਂ ਤੁਸੀਂ ਅੰਧਕਾਰ ਨਾਲ ਭਰੇ ਰਹੋਗੇ, ਭਲੇ ਹੀ ਤੁਹਾਡੇ ਤੁਹਾਨੂੰ ਲੱਗੇ ਕਿ ਉਹ ਰੋਸ਼ਨੀ ਹੈ। ਯਹੂਦੀ ਧਾਰਮਿਕ ਆਗੂਆਂ ਦੇ ਕੋਲ ਵੀ ਇਸੇ ਤਰ੍ਹਾਂ ਦੀ ਝੂਠੀ ਰੋਸ਼ਨੀ ਸੀ। ਅਸੀਂ ਸਹੀ ਦ੍ਰਿਸ਼ਟੀ ਦੇ ਨਾਲ ਕਿਸ ਤਰ੍ਹਾਂ ਜੀ ਸਕਦੇ ਹਾਂ? ਕੀ ਇਸ ਦਾ ਮਤਲਬ ਇਹ ਹੈ ਕਿ ਹਰ ਵਾਰ ਜਦੋਂ ਚਰਚ ਖੁੱਲੇ ਤਾਂ ਸਾਨੂੰ ਉੱਥੇ ਮੌਜੂਦ ਹੀ ਰਹਿਣਾ ਚਾਹੀਦਾ ਹੈ? ਜਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਆਪਣੀ ਸੇਵਕਾਈ ਜਾਂ ਬੁਲਾਹਟ ਲੱਭਣੀ ਚਾਹੀਦੀ ਹੈ ਤਾਂ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਪੂਰਾ ਕਰ ਸਕੋ? ਬਿਲਕੁਲ ਨਹੀਂ। ਇਹ ਸਭ ਆਧੁਨਿਕ ਵੀਹਵੀਂ ਸਦੀ ਦੇ ਪੱਛਮੀ ਵਿਚਾਰ ਹਨ, ਜਿਨ੍ਹਾਂ ਨੇ ਮਸੀਹਤ ਉੱਤੇ ਜਿਨ੍ਹਾਂ ਨੂੰ ਥੋਪ ਦਿੱਤਾ ਗਿਆ ਹੈ। ਯੀਸ਼ੂ ਨੇ ਕਦੇ ਵੀ ਨਹੀਂ ਅਜਿਹਾ ਕਿਹਾ, ਨਾ ਹੀ ਪੌਲੁਸ ਜਾਂ ਉਹ ਲੋਕ ਜਿਨ੍ਹਾਂ ਨੇ ਯੀਸ਼ੂ ਦੇ ਨਾਲ ਜੋ ਚੱਲੇ ਸਨ ਅਤੇ ਜਿਨ੍ਹਾਂ ਨੇ ਯੀਸ਼ੂ ਨਾਲ ਗੱਲਾਂ ਕੀਤੀਆਂ ਸਨ। ਸਵਰਗ ਵਿੱਚ ਧਨ ਜਮ੍ਹਾਂ ਕਰਨਾ ਅਤੇ ਇੱਕ ਦ੍ਰਿਸ਼ਟੀ ਰੱਖਣਾ ਤੁਹਾਡੇ ਅੰਤਿਮ ਉਦੇਸ਼ ਜਾਂ ਇੱਛਾ ਨਾਲ ਜੁੜਿਆ ਹੋਇਆ ਹੈ। ਪਰਮੇਸ਼ਵਰ ਅਜਿਹੇ ਬੇਟੇ ਬੇਟੀਆਂ ਨੂੰ ਚਾਹੁੰਦਾ ਹੈ ਜੋ ਪੂਰੀ ਤਰ੍ਹਾਂ ਨਾਲ ਉਸ ਦੇ ਪ੍ਰਤੀ ਸਮਰਪਿਤ ਹੋਣ, ਜਿਨ੍ਹਾਂ ਦਾ ਲਕਸ਼ ਉਸ ਨੂੰ ਪ੍ਰਸੰਨ ਕਰਨਾ ਹੋਵੇ। ਯੀਸ਼ੂ ਨੇ ਆਪਣੇ ਲੋਕਾਂ ਨੂੰ ਕਿਹਾ ਕਿ ਉਹ ਖੁਦ ਦਾ ਇਨਕਾਰ ਕਰਨ, ਯਾਨੀ ਜਦੋਂ ਉਹਨਾਂ ਦੀ ਇੱਛਾ ਪਰਮੇਸ਼ਵਰ ਦੀ ਇੱਛਾ ਨਾਲ ਟਕਰਾਏ ਤਾਂ ਉਹ ਖੁਦ ਨੂੰ ਖੁਸ਼ ਕਰਨ ਦੇ ਬਜਾਏ ਪਰਮੇਸ਼ਵਰ ਨੂੰ ਪ੍ਰਸੰਨ ਕਰਨ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਸੋਲਾਂ ਆਇਤ ਚੌਵੀ ਵਿੱਚ ਪੜ੍ਹਦੇ ਹਾਂ, ਪੌਲੁਸ ਨੇ ਲਿਖਿਆ, ਯੀਸ਼ੂ ਨੇ ਸਾਡੇ ਸਾਰਿਆਂ ਲਈ ਆਪਣੀ ਜਾਨ ਦਿੱਤੀ ਤਾਂ ਕਿ ਜੋ ਲੋਕ ਉਸ ਦਾ ਨਵਾਂ ਅਨੰਤ ਜੀਵਨ ਪਾਉਂਦੇ ਹਨ, ਉਹ ਹੁਣ ਖੁਦ ਨੂੰ ਪ੍ਰਸੰਨ ਕਰਨ ਦੇ ਲਈ ਨਹੀਂ, ਬਲਕਿ ਮਸੀਹ ਨੂੰ ਪ੍ਰਸੰਨ ਕਰਨ ਦੇ ਲਈ ਜੀਣ, ਜਿਸ ਨੇ ਸਾਡੇ ਬਦਲੇ ਆਪਣੀ ਜਾਨ ਦਿੱਤੀ ਅਤੇ ਫਿਰ ਤੋਂ ਮੁਰਦਿਆਂ ਵਿੱਚੋਂ ਜਿਉਂਦਾ ਵੀ ਹੋਇਆ। ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀ ਅਧਿਆਇ ਪੰਜ ਆਇਤ ਪੰਦਰਾਂ ਵਿੱਚ ਪੜ੍ਹਦੇ ਹਾਂ। ਇਸ ਨੂੰ ਸਹੀ ਨਾਲ ਸਮਝਣ ਦੇ ਲਈ ਸਾਨੂੰ ਆਪਣੇ ਅੰਤਿਮ ਉਦੇਸ਼ ਅਤੇ ਨਿਕਟਤਮ ਉਦੇਸ਼ ਦੇ ਬਾਰੇ ਵਿੱਚ ਗੱਲ ਕਰਨੀ ਹੋਵੇਗੀ। ਇੱਕ ਉਦਾਹਰਨ ਦੇਖੋ, ਅਗਰ ਮੇਰਾ ਅੰਤਿਮ ਉਦੇਸ਼ ਇੱਕ ਚੰਗਾ ਅਧਿਆਪਕ ਬਣਨਾ ਹੈ ਤਾਂ ਮੇਰੀ ਛੋਟੀ-ਛੋਟੀ ਗਤੀਵਿਧੀਆਂ, ਨਿਕਟਤਮ ਉਦੇਸ਼ ਵੀ ਉਸੇ ਲਕਸ਼ ਨੂੰ ਦਰਸਾਉਣਗੇ। ਮੈਂ ਸਕੂਲ ਵਿੱਚ ਪੜ੍ਹਾਈ ਕਰਾਂਗਾ, ਫਿਰ ਕਾਲਜ ਜਾਵਾਂਗਾ ਤਾਂ ਕਿ ਅਧਿਆਪਕ ਬਣਨ ਦੀ ਤਿਆਰੀ ਕਰ ਸਕਾਂ। ਇਸ ਦੇ ਬਾਅਦ ਕਿਸੇ ਸਕੂਲ ਵਿੱਚ ਨੌਕਰੀ ਦੇ ਲਈ ਅਰਜ਼ੀ ਦੇਵਾਂਗਾ। ਨੌਕਰੀ ਮਿਲਣ ਉੱਤੇ ਰੋਜ਼ ਸਕੂਲ ਜਾਵਾਂਗਾ ਤੇ ਪੂਰੀ ਮਿਹਨਤ ਮਿਹਨਤ ਨਾਲ ਚੰਗਾ ਕੰਮ ਕਰਾਂਗਾ। ਇਸੇ ਤਰ੍ਹਾਂ ਅਗਰ ਮੇਰਾ ਅੰਤਿਮ ਉਦੇਸ਼ ਹਰ ਚੀਜ਼ ਵਿੱਚ ਪਰਮੇਸ਼ਰ ਨੂੰ ਪ੍ਰਸੰਨ ਕਰਨਾ ਹੈ, ਤਾਂ ਇਹ ਇਰਾਦਾ ਮੇਰੀ ਰੋਜ਼ਮੱਰਾ ਦੀ ਯੋਜਨਾਵਾਂ ਅਤੇ ਕੰਮਾਂ ਵਿੱਚ ਵੀ ਇਸ ਦੀ ਝਲਕ ਆਵੇਗੀ, ਇੱਥੋਂ ਤੱਕ ਕਿ ਸਧਾਰਨ ਕੰਮਾਂ ਵਿੱਚ ਵੀ। ਦੇਖੋ ਪੌਲੁਸ ਨੇ ਗੁਲਾਮਾਂ ਨੂੰ ਕੀ ਲਿਖਿਆ, ਆਪਣੇ ਮਾਲਕਾਂ ਦੀ ਹਰ ਗੱਲ ਵਿੱਚ ਆਗਿਆ ਮੰਨੋ, ਕੇਵਲ ਉਦੋਂ ਹੀ ਨਹੀਂ ਜਦੋਂ ਦੇਖ ਰਹੇ ਹੋਣ, ਬਲਕਿ ਹਮੇਸ਼ਾ ਉਹਨਾਂ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰੋ। ਪ੍ਰਭੂ ਦੇ ਪ੍ਰਤੀ ਸ਼ਰਧਾ ਦੇ ਕਾਰਨ ਮਨ ਨਾਲ ਆਗਿਆਕਾਰੀ ਰਹੋ। ਜੋ ਵੀ ਕਰੋ ਮਨ ਲਗਾ ਕੇ ਅਤੇ ਖੁਸ਼ੀ ਨਾਲ ਕਰੋ, ਜਿਸ ਤਰ੍ਹਾਂ ਕਿ ਤੁਸੀਂ ਲੋਕਾਂ ਦੇ ਲਈ ਨਹੀਂ ਬਲਕਿ ਪ੍ਰਭੂ ਦੇ ਲਈ ਕੰਮ ਕਰ ਰਹੇ ਹੋ। ਯਾਦ ਰੱਖੋ ਕਿ ਪ੍ਰਭੂ ਤੁਹਾਨੂੰ ਇਨਾਮ ਦੇਵੇਗਾ ਅਤੇ ਅਸਲੀ ਮਾਲਿਕ ਜਿਸ ਨੇ ਜਿਸ ਦੀ ਤੁਸੀਂ ਸੇਵਾ ਕਰ ਰਹੇ ਹੋ ਉਹ ਮਸੀਹ ਹੈ। ਜਿਸ ਤਰ੍ਹਾਂ ਅਸੀਂ ਕੁਲੁੱਸੀਆਂ ਅਧਿਆਇ ਤਿੰਨ ਆਇਤ ਬਾਈ ਅਤੇ ਚੌਵੀ ਵਿੱਚ ਪੜ੍ਹਦੇ ਹਾਂ, ਅਗਰ ਤੁਹਾਡਾ ਅੰਤਿਮ ਉਦੇਸ਼ ਆਪਣੇ ਸਵਰਗੀ ਪਿਤਾ ਨੂੰ ਪ੍ਰਸੰਨ ਕਰਨਾ ਹੈ ਤਾਂ ਇਹ ਤੁਹਾਡੇ ਰੋਜ਼ਮੱਰਾ ਦੇ ਜੀਵਨ ਨੂੰ ਪ੍ਰਭਾਵਿਤ ਪ੍ਰਭਾਵਿਤ ਕਰੇਗਾ। ਤੁਸੀਂ ਕਿਸ ਤਰ੍ਹਾਂ ਸੋਚਦੇ ਹੋ, ਬੋਲਦੇ ਹੋ ਅਤੇ ਕਰਦੇ ਹੋ, ਅਤੇ ਤੁਸੀਂ ਇਸ ਜਾਗਰੂਕਤਾ ਦੇ ਨਾਲ ਜੀਓਗੇ ਕਿ ਪਰਮੇਸ਼ਰ ਸਭ ਕੁਝ ਦੇਖਦਾ ਤੇ ਜਾਣਦਾ ਹੈ। ਦੇਖੋ ਪੌਲੁਸ ਨੇ ਮੂਰਤੀਆਂ ਨੂੰ ਚੜਾਏ ਜਾਣ ਵਾਲੇ ਮਾਂਸ ਦੇ ਸੰਦਰਭ ਵਿੱਚ ਕੀ ਕਿਹਾ। ਜੋ ਕੁਝ ਵੀ ਤੁਸੀਂ ਖਾਂਦੇ ਪੀਂਦੇ ਹੋ ਜਾਂ ਜੋ ਕੁਝ ਵੀ ਕਰਦੇ ਹੋ, ਸਭ ਕੁਝ ਪਰਮੇਸ਼ਵਰ ਦੀ ਮਹਿਮਾ ਦੇ ਲਈ ਕਰੋ। ਜਿਸ ਤਰ੍ਹਾਂ ਅਸੀਂ ਪਹਿਲਾ ਕੁਰਿੰਥੀ ਅਧਿਆਇ ਦਸ ਆਇਤ ਇਕੱਤੀ ਵਿੱਚ ਪੜ੍ਹਦੇ ਹਾਂ, ਪੌਲੁਸ ਦਾ ਮਤਲਬ ਇਹ ਨਹੀਂ ਸੀ ਜਿਸ ਤਰ੍ਹਾਂ ਸਾਨੂੰ ਸੁਣਨ ਵਿੱਚ ਲੱਗਦਾ ਹੈ, ਬਲਕਿ ਉਸ ਦਾ ਮਤਲਬ ਸੀ ਤੁਹਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਹਾਡੇ ਖਾਣ ਦੀ ਆਜ਼ਾਦੀ ਦੂਸਰਿਆਂ ਉੱਤੇ ਕੀ ਅਸਰ ਪਾਉਂਦੀ ਹੈ। ਅਗਰ ਤੁਹਾਡਾ ਅੰਤਿਮ ਉਦੇਸ਼ ਪਰਮੇਸ਼ਰ ਨੂੰ ਪ੍ਰਸੰਨ ਕਰਨਾ ਹੈ, ਤਾਂ ਖਾਣ ਜਿਹੀ ਛੋਟੀ ਗੱਲ ਵੀ ਇਸ ਸੋਚ ਤੋਂ ਤੈਅ ਹੋਵੇਗੀ ਕਿ ਅਗਰ ਤੁਹਾਡੇ ਕੰਮ ਨਾਲ ਕਿਸੇ ਨੂੰ ਨੁਕਸਾਨ ਹੁੰਦਾ ਹੈ ਤਾਂ ਪਰਮੇਸ਼ਰ ਖੁਸ਼ ਨਹੀਂ ਹੋਵੇਗਾ। ਯੀਸ਼ੂ ਨੇ ਕਿਹਾ ਕਿ ਅਗਰ ਤੁਹਾਡੀ ਅੱਖ ਦ੍ਰਿਸ਼ਟੀ ਇੱਕ ਹੈ ਤਾਂ ਤੁਹਾਡਾ ਪੂਰਾ ਸਰੀਰ ਰੋਸ਼ਨੀ ਨਾਲ ਭਰਿਆ ਹੋਵੇਗਾ। ਯਾਨੀ ਅਗਰ ਤੁਹਾਡਾ ਅੰਤਿਮ ਉਦੇਸ਼ ਪਰਮੇਸ਼ਰ ਨੂੰ ਪ੍ਰਸੰਨ ਕਰਨਾ ਹੈ ਤਾਂ ਤੁਹਾਡੇ ਰੋਜ਼ਮਰਰਾ ਦੇ ਕੰਮ ਵੀ ਪਰਮੇਸ਼ਰ ਨੂੰ ਪ੍ਰਸੰਨ ਕਰਨਗੇ। ਯੀਸ਼ੂ ਨੇ ਲੋਕਾਂ ਨੂੰ ਕਿਹਾ, ਕੋਈ ਵੀ ਦੋ ਸੁਆਮੀਆਂ ਦੀ ਸੇਵਾ ਨਹੀਂ ਕਰ ਸਕਦਾ, ਜਾਂ ਤਾਂ ਉਹ ਇੱਕ ਨਾਲ ਵੈਰ ਰੱਖੇਗਾ ਤੇ ਦੂਸਰੇ ਨਾਲ ਦੂਸਰੇ ਨਾਲ ਪ੍ਰੇਮ ਰੱਖੇਗਾ, ਜਾਂ ਇੱਕ ਨਾਲ ਜੁੜਿਆ ਰਹੇਗਾ ਤੇ ਦੂਸਰੇ ਨੂੰ ਤੁੱਛ ਮੰਨੇਗਾ। ਤੁਸੀਂ ਪਰਮੇਸ਼ਵਰ ਅਤੇ ਧਨ ਦੋਨਾਂ ਦੀ ਸੇਵਾ ਇੱਕ ਸਾਥ ਨਹੀਂ ਕਰ ਸਕਦੇ, ਜਿਸ ਤਰ੍ਹਾਂ ਮੱਤੀ ਅਧਿਆਇ ਛੇ ਆਇਤ ਚੌਵੀ ਵਿੱਚ ਅਸੀਂ ਪੜ੍ਹਦੇ ਹਾਂ। ਯੀਸ਼ੂ ਸਮਝਾ ਰਹੇ ਸਨ ਕਿ ਇੱਕ ਅੱਖ ਦ੍ਰਿਸ਼ਟੀ ਰੱਖਣਾ ਕਿੰਨਾ ਜ਼ਰੂਰੀ ਹੈ। ਅਗਰ ਅਜਿਹਾ ਨਹੀਂ ਹੋਵੇਗਾ ਤਾਂ ਤੁਹਾਡੀ ਨਿਸ਼ਠਤਾ ਪਰਮੇਸ਼ਵਰ ਅਤੇ ਦੂਸਰੀਆਂ ਚੀਜ਼ਾਂ ਜਿਵੇਂ ਪੈਸੇ ਦੀ ਤਾਕਤ ਦੇ ਵਿੱਚ ਬਟ ਜਾਵੇਗੀ। ਇੱਥੇ ਧਨ ਦਾ ਮਤਲਬ ਹਰ ਤਰ੍ਹਾਂ ਦੀ ਸੰਪਤੀ ਅਤੇ ਕਮਾਈ ਨਾਲ ਹੈ। ਇੱਥੇ ਤੁੱਛ ਨਫ਼ਰਤ ਦਾ ਮਤਲਬ ਹੈ ਘੱਟ ਪ੍ਰੇਮ ਕਰਨਾ। ਇਹ ਵਿਚਾਰ ਯੀਸ਼ੂ ਦੇ ਸੁਣਨ ਵਾਲਿਆਂ ਦੇ ਲਈ ਕ੍ਰਾਂਤੀਕਾਰੀ ਸੀ, ਕਿਉਂਕਿ ਪੈਸਾ ਹੀ ਜੀਵਨ ਦੀ ਬੁਨਿਆਦੀ ਜ਼ਰੂਰਤਾਂ ਖਾਣਾ, ਪੀਣਾ, ਕੱਪੜਾ ਅਤੇ ਘਰ ਜੁਟਾਉਣ ਦੀ ਸ਼ਕਤੀ ਦਿੰਦਾ ਹੈ। ਸ਼ਾਇਦ ਲੋਕ ਸੋਚਣ ਲੱਗੇ, ਅਗਰ ਅਸੀਂ ਪੈਸੇ ਦੀ ਸੇਵਾ ਨਹੀਂ ਕਰਾਂਗੇ, ਅਗਰ ਅਸੀਂ ਪੈਸਾ ਨਹੀਂ ਕਮਾਵਾਂਗੇ, ਅਗਰ ਅਸੀਂ ਧਰਤੀ ਉੱਤੇ ਧਨ ਜਮ੍ਹਾਂ ਨਹੀਂ ਕਰਾਂਗੇ, ਤਾਂ ਅਸੀਂ ਜੀਵਾਂਗੇ ਕਿਸ ਤਰ੍ਹਾਂ? ਯੀਸ਼ੂ ਨੇ ਜਵਾਬ ਦਿੱਤਾ, ਚਿੰਤਾ ਨਾ ਕਰੋ ਕਿ ਜੀਵਨ ਦੀ ਜ਼ਰੂਰਤਾਂ ਕਿੱਥੋਂ ਆਉਣਗੀਆਂ, ਕਿੱਥੋਂ ਪੂਰੀਆਂ ਹੋਣਗੀਆਂ, ਕਿਉਂਕਿ ਤੁਹਾਡੇ ਕੋਲ ਇੱਕ ਪਿਤਾ ਹੈ ਜੋ ਸਵਰਗ ਵਿੱਚ ਹੈ, ਜੋ ਤੁਹਾਡੀ ਪਰਵਾਹ ਕਰਦਾ ਹੈ ਅਤੇ ਤੁਹਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ, ਜਦੋਂ ਤੁਸੀਂ ਪਹਿਲੇ ਉਸ ਦੇ ਰਾਜ ਅਤੇ ਉਸ ਦੀ ਧਾਰਮਿਕਤਾ ਦੀ ਖੋਜ ਕਰਦੇ ਹੋ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਛੇ ਆਇਤ ਤੇਤੀ ਵਿੱਚ ਪੜ੍ਹਦੇ ਹਾਂ। ਯਾਨੀ ਆਪਣੀਆਂ ਪ੍ਰਾਥਮਿਕਤਾਵਾਂ ਨੂੰ ਸਹੀ ਕਰੋ। ਪਹਿਲੇ ਪਰਮੇਸ਼ਵਰ ਦੇ ਰਾਜ ਨੂੰ ਖੋਜੋ। ਇਸ ਦਾ ਮਤਲਬ ਹੈ ਸਵਰਗ ਵਿੱਚ ਧਨ ਜਮ੍ਹਾਂ ਕਰੋ, ਆਪਣੀ ਦ੍ਰਿਸ਼ਟੀ ਇੱਕ ਰੱਖੋ ਅਤੇ ਪਰਮੇਸ਼ਵਰ ਦੀ ਸੇਵਾ ਕਰੋ, ਪੈਸਿਆਂ ਦੀ ਨਹੀਂ। ਸਵਾਲ ਇਹ ਹੈ, ਤੁਹਾਡਾ ਜੀਵਨ ਦਾ ਅੰਤਿਮ ਉਦੇਸ਼ ਕੀ ਹੈ? ਯਾਦ ਰੱਖੋ, ਯੀਸ਼ੂ ਨੇ ਹੁਣੇ ਉਹਨਾਂ ਨੂੰ ਇਹ ਪ੍ਰਾਰਥਨਾ ਕਰਨਾ ਸਿਖਾਇਆ ਸੀ, ਪਰਮੇਸ਼ਵਰ ਦੇ ਕੋਲ ਆਪਣੇ ਪਿਤਾ ਦੇ ਰੂਪ ਵਿੱਚ ਜਾਓ, ਇਸ ਆਦਰ ਦੇ ਨਾਲ ਕਿ ਉਹ ਪਵਿੱਤਰ ਹੈ। ਸਭ ਤੋਂ ਪਹਿਲੇ ਇਹ ਚਾਹੋ ਕਿ ਉਸ ਦਾ ਰਾਜ ਆਏ ਅਤੇ ਉਸ ਦੀ ਇੱਛਾ ਪ੍ਰਿਥਵੀ ਉੱਤੇ ਪੂਰੀ ਹੋਵੇ ਜਿਸ ਤਰ੍ਹਾਂ ਸਵਰਗ ਵਿੱਚ ਹੁੰਦੀ ਹੈ। ਫਿਰ ਆਪਣੀ ਰੋਜ਼ ਦੀ ਰੋਟੀ ਉਸ ਤੋਂ ਮੰਗੋ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਛੇ ਆਇਤ ਨੌਂ ਅਤੇ ਤੇਰਾਂ ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਦੀ ਸੇਵਾ ਕਰਨ ਅਤੇ ਧਨ ਦੀ ਨਹੀਂ, ਇਸ ਸੰਦਰਭ ਨਾਲ ਯੀਸ਼ੂ ਨੇ ਕਿਹਾ, ਇਸ ਲਈ ਮੈਂ ਤੁਹਾਨੂੰ ਕਹਿੰਦਾ ਹਾਂ, ਆਪਣੇ ਜੀਵਨ ਦੇ ਲਈ ਚਿੰਤਾ ਨਾ ਕਰੋ ਕਿ ਕੀ ਖਾਓਗੇ ਜਾਂ ਪੀਓਗੇ, ਨਾ ਹੀ ਆਪਣੇ ਸਰੀਰ ਦੇ ਲਈ ਕਿ ਕੀ ਪਹਿਨੋਗੇ। ਕੀ ਤੁਹਾਡਾ ਭੋਜਨ ਅਤੇ ਸਰੀਰ ਵਸਤਰਾਂ ਨਾਲੋਂ ਵੱਡਾ ਨਹੀਂ ਹੈ? ਕੀ ਜੀਵਨ ਭੋਜਨ ਨਾਲੋਂ ਅਤੇ ਸਰੀਰ ਵਸਤਰਾਂ ਨਾਲੋਂ ਵੱਡਾ ਨਹੀਂ ਹੈ? ਆਕਾਸ਼ ਦੇ ਪੰਛੀਆਂ ਨੂੰ ਦੇਖੋ, ਨਾ ਉਹ ਬੋਂਦੇ ਹਨ ਅਤੇ ਨਾ ਕੱਟਦੇ ਹਨ, ਨਾ ਹੀ ਭੰਡਾਰ ਵਿੱਚ ਜਮ੍ਹਾਂ ਕਰਦੇ ਹਨ, ਫਿਰ ਵੀ ਤੁਹਾਡਾ ਸਵਰਗੀ ਪਿਤਾ ਉਹਨਾਂ ਨੂੰ ਖਿਲਾਉਂਦਾ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਛੇ ਆਇਤ ਪੱਚੀ ਅਤੇ ਛੱਬੀ ਵਿੱਚ ਪੜ੍ਹਦੇ ਹਾਂ। ਯੀਸ਼ੂ ਦਾ ਮਤਲਬ ਸੀ ਪਰਮੇਸ਼ਵਰ ਨੇ ਤੁਹਾਨੂੰ ਉਹ ਜੀਵਨ ਅਤੇ ਸਰੀਰ ਦਿੱਤਾ ਹੈ ਜਿਸ ਦੀ ਤੁਸੀਂ ਚਿੰਤਾ ਕਰ ਰਹੇ ਹੋ। ਅਗਰ ਉਸਨੇ ਤੁਹਾਨੂੰ ਜੀਵਨ ਦਿੱਤਾ ਹੈ ਤਾਂ ਕੀ ਉਹ ਤੁਹਾਨੂੰ ਉਹ ਚੀਜ਼ਾਂ ਨਹੀਂ ਦੇਵੇਗਾ ਜਿਸ ਦੀ ਜ਼ਰੂਰਤ ਇਸ ਜੀਵਨ ਨੂੰ ਬਣਾਏ ਰੱਖਣ ਦੇ ਲਈ ਹੈ? ਯੀਸ਼ੂ ਸਾਨੂੰ ਯਾਦ ਦਿਲਾਉਂਦਾ ਹੈ ਕਿ ਸਾਡਾ ਜੀਵਨ ਅਤੇ ਸਰੀਰ ਕੇਵਲ ਖਾਣ ਪੀਣ ਅਤੇ ਕੱਪੜੇ ਪਹਿਨਣ ਦੇ ਲਈ ਨਹੀਂ ਹੈ, ਬਲਕਿ ਪਰਮੇਸ਼ਵਰ ਦੇ ਰਾਜ ਅਤੇ ਉਸ ਦੀ ਮਹਿਮਾ ਕਰਨ ਦੇ ਲਈ ਹੈ। ਯੀਸ਼ੂ ਨੇ ਇਹ ਵੀ ਯਾਦ ਦਿਲਾਇਆ, ਕੋਈ ਚੰਗਾ ਪਿਤਾ ਆਪਣੇ ਜਾਨਵਰਾਂ ਦੀ ਦੇਖਭਾਲ ਕਰੇਗਾ, ਲੇਕਿਨ ਕੀ ਆਪਣੇ ਬੱਚਿਆਂ ਦੀ ਨਹੀਂ? ਅਗਰ ਪਰਮੇਸ਼ਵਰ ਪੰਛੀਆਂ ਅਤੇ ਫੁੱਲਾਂ ਦਾ ਧਿਆਨ ਰੱਖਦਾ ਹੈ ਤਾਂ ਕੀ ਉਹ ਤੁਹਾਡਾ ਧਿਆਨ ਨਹੀਂ ਰੱਖੇਗਾ? ਉਹ ਤਾਂ ਇੱਕ ਚੰਗਾ ਪਿਤਾ ਹੈ। ਫਿਰ ਯੀਸ਼ੂ ਨੇ ਕਿਹਾ, ਤੁਹਾਡੇ ਵਿੱਚੋਂ ਕੌਣ ਅਜਿਹਾ ਚਿੰਤਾ ਕਰਕੇ ਆਪਣੇ ਜੀਵਨ ਵਿੱਚ ਇੱਕ ਪਲ ਵੀ ਹੋਰ ਜੋੜ ਸਕਦਾ ਹੈ? ਜਿਸ ਤਰ੍ਹਾਂ ਮੱਤੀ ਅਧਿਆਇ ਛੇ ਆਇਤ ਸਤਾਈ ਵਿੱਚ ਅਸੀਂ ਪੜ੍ਹਦੇ ਹਾਂ। ਕੀ ਤੁਹਾਨੂੰ ਯਾਦ ਹੈ ਕਿ ਯੀਸ਼ੂ ਨੇ ਆਪਣੇ ਉਪਦੇਸ਼ ਦੀ ਸ਼ੁਰੂਆਤ ਵਿੱਚ ਕੀ ਕਿਹਾ? ਧੰਨ ਹੈ ਉਹ ਜੋ ਆਤਮਾ ਵਿੱਚ ਗਰੀਬ ਹੈ, ਕਿਉਂਕਿ ਸਵਰਗ ਦਾ ਰਾਜ ਉਹਨਾਂ ਦਾ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਪੰਜ ਆਇਤ ਤਿੰਨ ਵਿੱਚ ਪੜ੍ਹਦੇ ਹਾਂ। ਆਤਮਾ ਵਿੱਚ ਗਰੀਬ ਦਾ ਮਤਲਬ ਹੈ ਖੁਦ ਦੇ ਬਾਰੇ ਵਿੱਚ ਅਜਿਹਾ ਦ੍ਰਿਸ਼ਟੀਕੋਣ ਰੱਖਣਾ ਕਿ ਤੁਸੀਂ ਹਰ ਚੀਜ਼ ਦੇ ਲਈ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਉੱਤੇ ਨਿਰਭਰ ਹੋ। ਪਰਮੇਸ਼ਵਰ ਦੇ ਬਿਨਾਂ ਮੈਂ ਕੁਝ ਵੀ ਨਹੀਂ ਹਾਂ, ਜਿਸ ਤਰ੍ਹਾਂ ਲਿਖਿਆ ਹੋਇਆ ਹੈ ਗਲਾਤੀਓ ਅਧਿਆਇ ਛੇ ਆਇਤ ਤਿੰਨ ਵਿੱਚ, ਮੈਨੂੰ ਕੁਝ ਵੀ ਨਹੀਂ ਪਤਾ ਹੈ। ਪਹਿਲਾ ਕੁਰਿੰਥੀਓ ਅਧਿਆਇ ਅੱਠ ਆਇਤ ਦੋ, ਮੇਰੇ ਕੋਲ ਕੁਝ ਵੀ ਨਹੀਂ ਹੈ। ਪਹਿਲਾ ਕੁਰਿੰਥੀਓ ਅਧਿਆਇ ਚਾਰ ਆਇਤ ਸੱਤ, ਅਤੇ ਮੈਂ ਕੁਝ ਵੀ ਨਹੀਂ ਕਰ ਸਕਦਾ। ਯੂਹੰਨਾ ਅਧਿਆਇ ਪੰਦਰਾਂ ਆਇਤ ਪੰਜ। ਆਤਮਾ ਵਿੱਚ ਗਰੀਬ ਹੋਣ ਦਾ ਮਤਲਬ ਹੈ ਘਮੰਡ, ਆਤਮ ਵਿਸ਼ਵਾਸ ਅਤੇ ਆਤਮ ਨਿਰਭਰਤਾ ਦਾ ਪੂਰੀ ਤਰ੍ਹਾਂ ਨਾਲ ਅਭਾਵ। ਇਹ ਹੈ ਵਿਨਮਰਤਾ। ਧੰਨ ਹੈ ਉਹ ਜੋ ਆਤਮਾ ਵਿੱਚ ਗਰੀਬ ਹੈ, ਯਾਨੀ ਨਮਰ, ਜੋ ਖੁਦ ਨੂੰ ਮਹੱਤਵਹੀਣ ਸਮਝਦੇ ਹਨ। ਮੱਤੀ ਅਧਿਆਇ ਪੰਜ ਆਇਤ ਤਿੰਨ। ਆਤਮਾ ਵਿੱਚ ਗਰੀਬ ਹੋਣਾ ਇਹ ਮੰਨਣਾ ਹੈ ਕਿ ਮੈਂ ਨਿਰਭਰ ਪ੍ਰਾਣੀ ਹਾਂ ਅਤੇ ਹਮੇਸ਼ਾ ਦੇ ਲਈ ਹਾਂ। ਅਗਲੇ ਹਫ਼ਤੇ ਅਸੀਂ ਹੋਰ ਚਰਚਾ ਕਰਾਂਗੇ, ਲੇਕਿਨ ਅੱਜ ਦੇ ਅੰਤ ਵਿੱਚ ਇਹਨਾਂ ਗੱਲਾਂ ਉੱਤੇ ਧਿਆਨ ਦੇਵੋ। ਮਨੁੱਖ ਇਸ ਲਈ ਬਣਾਏ ਗਏ ਸਨ ਤਾਂ ਕਿ ਉਹ ਪਰਮੇਸ਼ਵਰ ਦੇ ਬੇਟੇ ਬੇਟੀਆਂ ਬਣਨ ਅਤੇ ਚਰਿੱਤਰ ਅਤੇ ਵਿਵਹਾਰ ਵਿੱਚ ਯੀਸ਼ੂ ਦੇ ਸਮਾਨ ਹੋਣ। ਇਸ ਦੇ ਇਲਾਵਾ ਸਭ ਕੁਝ ਅਸਮਾਨਿਆ ਹੈ। ਯੀਸ਼ੂ ਦੇ ਸੁਣਨ ਵਾਲਿਆਂ ਨੂੰ ਇਹ ਹਾਲੇ ਤੱਕ ਨਹੀਂ ਪਤਾ ਸੀ, ਲੇਕਿਨ ਯੀਸ਼ੂ ਉਹਨਾਂ ਨੂੰ ਅਤੇ ਸਾਨੂੰ ਉਸੇ ਸਮਾਨ ਸਥਿਤੀ ਵਿੱਚ ਵਾਪਸ ਲੈ ਕੇ ਆਉਣ ਵਾਸਤੇ ਆਏ ਸਨ।
ਆਪਣੇ ਉਪਦੇਸ਼ ਵਿੱਚ ਯੀਸ਼ੂ ਨੇ ਦੱਸਿਆ ਕਿ ਪਰਮੇਸ਼ਵਰ ਕਿਸ ਤਰ੍ਹਾਂ ਦੇ ਬੇਟੇ ਬੇਟੀਆਂ ਚਾਹੁੰਦਾ ਹੈ, ਉਹਨਾਂ ਦਾ ਕਿਹੋ ਜਿਹਾ ਚਰਿੱਤਰ ਅਤੇ ਵਿਵਹਾਰ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੇ ਨਾਲ ਪਰਮੇਸ਼ਵਰ ਦਾ ਸਬੰਧ ਕਿਹੋ ਜਿਹਾ ਹੋਣਾ ਚਾਹੀਦਾ ਹੈ। ਪਰਮੇਸ਼ਵਰ ਦੇ ਬੇਟੇ ਬੇਟੀਆਂ ਨਮਰ, ਦਿਆਲੂ ਹੁੰਦੇ ਹਨ ਅਤੇ ਸਹੀ ਕਰਨ ਅਤੇ ਸਹੀ ਬਣਨ ਦੀ ਇੱਛਾ ਰੱਖਦੇ ਹਨ। ਉਹ ਆਪਣੇ ਪਾਪ ਦੇ ਲਈ ਦੁਖੀ ਹੁੰਦੇ ਹਨ, ਪਰਮੇਸ਼ਵਰ ਨੂੰ ਸਮਰਪਿਤ ਰਹਿੰਦੇ ਹਨ ਅਤੇ ਦੂਸਰਿਆਂ ਦੇ ਨਾਲ ਮੇਲ ਮਿਲਾਪ ਕਰਨ ਦੀ ਕੋਸ਼ਿਸ਼ ਕਰਦੇ ਹਨ। ਮੱਤੀ ਅਧਿਆਇ ਪੰਜ ਆਇਤ ਤਿੰਨ ਅਤੇ ਦਸ। ਉਹ ਲੋਕ ਹੁੰਦੇ ਹਨ ਜੋ ਅਨੰਤ ਗੱਲਾਂ ਉੱਤੇ ਧਿਆਨ ਰੱਖਦੇ ਹਨ, ਜੋ ਗੱਲਾਂ ਇਸ ਜੀਵਨ ਦੇ ਅੱਗੇ ਵੀ ਮਾਇਨੇ ਰੱਖਦੇ ਹਨ ਅਤੇ ਆਪਣੇ ਜੀਵਨ ਨਾਲ ਪਰਮੇਸ਼ਵਰ ਦੀ ਮਹਿਮਾ ਕਰਨਾ ਚਾਹੁੰਦੇ ਹਨ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਪੰਜ ਆਇਤ ਸੋਲਾਂ ਵਿੱਚ ਪੜ੍ਹਦੇ ਹਾਂ। ਮੈਨੂੰ ਪਤਾ ਹੈ ਕਿ ਇਹ ਸਿੱਖਿਆਵਾਂ ਕਦੀ-ਕਦੀ ਭਾਰੀਆਂ ਲੱਗ ਸਕਦੀਆਂ ਹਨ, ਕਿਉਂਕਿ ਸਾਡੇ ਵਿੱਚ ਕੋਈ ਵੀ ਪੂਰੀ ਤਰ੍ਹਾਂ ਨਾਲ ਹਾਲੇ ਯੀਸ਼ੂ ਜਿਹਾ ਨਹੀਂ ਹੈ। ਇਹ ਸਿੱਖਿਆਵਾਂ ਸਾਨੂੰ ਚੁਣੌਤੀ ਦੇਣ ਅਤੇ ਮਸੀਹ ਦੇ ਸਮਾਨ ਬਣਨ ਦੇ ਲਈ ਪ੍ਰੇਰਿਤ ਕਰਨ ਦੇ ਲਈ ਦਿੱਤੀਆਂ ਗਈਆਂ ਹਨ। ਆਪਣੇ ਉਪਦੇਸ਼ ਵਿੱਚ ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਕਿਹਾ ਕਿ ਉਹ ਸਿੱਧ ਬਣਨ, ਜਿਸ ਤਰ੍ਹਾਂ ਤੁਹਾਡਾ ਸਵਰਗੀ ਪਿਤਾ ਸਿੱਧ ਹੈ। ਮੱਤੀ ਅਧਿਆਇ ਪੰਜ ਆਇਤ ਅਠਤਾਲੀ। ਯਾਦ ਰੱਖੋ, ਸਿੱਧ ਦਾ ਮਤਲਬ ਹੁਣ ਕੋਈ ਗਲਤੀ ਕਰਨਾ ਨਹੀਂ ਹੈ। ਸਿੱਧਤਾ ਦਾ ਮਤਲਬ ਹੈ ਅੰਤਿਮ ਉਦੇਸ਼ ਨੂੰ ਪਾਉਣਾ। ਕੀ ਤੁਹਾਡਾ ਜੀਵਨ ਦਾ ਉਦੇਸ਼ ਖੁਦ ਨੂੰ ਨਕਾਰਨਾ ਅਤੇ ਪਰਮੇਸ਼ਰ ਦੀ ਪ੍ਰਸ਼ੰਸਾ ਅਤੇ ਸਵੀਕਾਰਤਾ ਦੇ ਲਈ ਜਿਉਣਾ ਹੈ? ਅਗਰ ਹਾਂ, ਤਾਂ ਤੁਹਾਡਾ ਦਿਲ ਸਿੱਧ ਹੈ। ਭਲੇ ਹੀ ਤੁਹਾਡੀ ਛੋਟੇ-ਛੋਟੀਆਂ ਗੱਲਾਂ ਹਾਲੇ ਉਸ ਉਦੇਸ਼ ਨੂੰ ਉਦੇਸ਼ ਨਾਲ ਪੂਰੀ ਤਰ੍ਹਾਂ ਮੇਲ ਨਹੀਂ ਖਾਂਦੀਆਂ ਹਨ। ਅਗਰ ਪਰਮੇਸ਼ਵਰ ਹੀ ਤੁਹਾਡਾ ਧਨ ਖਜ਼ਾਨਾ ਹੈ, ਅਗਰ ਉਸ ਨੂੰ ਖੋਜਣਾ ਅਤੇ ਉਸ ਨੂੰ ਪ੍ਰਸੰਨ ਕਰਨਾ ਤੁਹਾਡਾ ਲਕਸ਼ ਹੈ, ਤਾਂ ਤੁਹਾਡੀ ਚਾਹਤਾਂ ਅਤੇ ਇੱਛਾਵਾਂ, ਤੁਹਾਡੀਆਂ ਛੋਟੀਆਂ-ਛੋਟੀਆਂ ਕਿਰਿਆਵਾਂ ਹੌਲੀ-ਹੌਲੀ ਸਵਰਗ ਦੀਆਂ ਚੀਜ਼ਾਂ ਵੱਲ ਮੁੜ ਜਾਣਗੀਆਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।